ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਿੱਤਰੋ, ਅੱਜ ਗੱਲ ਕਰਦੇ ਹਾਂ ਅੱਜ ਦੇ ਖੇਡ ਮੇਲਿਆਂ ਬਾਰੇ। ਅੱਜ ਕਿਹੜੀਆਂ-ਕਿਹੜੀਆਂ ਥਾਵਾਂ ਤੇ ਮਿੱਤਰੋ ਕਬੱਡੀ ਕੱਪ ਹੋਣੇ ਨੇ, ਕਬੱਡੀ ਟੂਰਨਾਮੈਂਟ ਹੋਣੇ ਨੇ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕਬੱਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ।
ਅੱਜ ਦਾ ਮਿੱਤਰੋ ਪਹਿਲਾ ਕਬੱਡੀ ਕੱਪ ਮਿਤੀ ਤੇਰਾਂ ਦਸੰਬਰ ਮਿੱਤਰੋ ਪਿੰਡ ਫਤਿਹਗੜ੍ਹ ਨੋਈਆਂ ਦੇ ਵਿੱਚ ਮਿੱਤਰੋ ਅੱਜ ਕਬੱਡੀ ਓਪਨ ਦੇ ਤੇ ਸੱਤਰ ਕਿਲੋ ਦੇ ਤੇ ਪੰਜਾਹ ਸਾਲਾਂ ਗੱਭਰੂਆਂ ਦੇ ਸੌ ਮੈਚ ਹੋਣਗੇ ਮਿੱਤਰੋ। ਕਬੱਡੀ ਓਪਨ ਦਾ ਪਹਿਲਾ ਇਨਾਮ ਇਕਵੰਜਾ ਹਜ਼ਾਰ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ। ਕਬੱਡੀ ਸੱਤਰ ਕਿਲੋ ਦਾ ਪਹਿਲਾ ਇਨਾਮ ਪੰਦਰਾਂ ਹਜ਼ਾਰ ਤੇ ਦੂਜਾ ਇਨਾਮ ਦਸ ਹਜ਼ਾਰ ਆ ਮਿੱਤਰੋ। ਇਹ ਮਿੱਤਰੋ ਅੱਜ ਟੌਪ ਟੌਪ ਦੇ ਮੈਚ ਹੋਣੇ ਨੇ ਇੱਥੇ। ਤੇ ਅਗਲਾ ਮਿੱਤਰੋ ਵੱਡਾ ਕਬੱਡੀ ਕੱਪ ਪਿੰਡ Lehal Khurd ਸੰਗਰੂਰ ਦੇ ਵਿੱਚ ਹੋਣਾ ਮਿੱਤਰੋ, ਜਿੱਥੇ ਅੱਜ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇ। ਪਹਿਲਾ ਇਨਾਮ ਇਕਵੰਜਾ ਹਜ਼ਾਰ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਰੁਪਇਆ ਤੇ ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਮੋਡੀਫਾਈ ਬੁਲਟ ਦਿੱਤੇ ਜਾਣਗੇ। ਇੱਥੇ ਵੀ ਮਿੱਤਰੋ ਬਹੁਤ ਤਗੜੀਆਂ ਤਗੜੀਆਂ ਟੀਮਾਂ ਆਉਣੀਆਂ ਨੇ, ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇ। ਇੱਥੇ ਵੀ ਮਿੱਤਰੋ ਪੂਰਾ ਸਵਾਦ ਆਉਣਾ ਕਬੱਡੀ ਕੱਪ ਦਾ। ਇੱਥੇ ਵੀ ਹੋ ਸਕਦਾ ਮਿੱਤਰੋ ਕੋਈ ਨਵਾਂ ਮੁੰਡਾ ਜਿਹੜਾ ਬੁਲਟ ਮੋਟਰਸਾਈਕਲ ਜਿੱਤ ਜਾਵੇ, ਇੱਥੇ ਵੀ ਸਿਰਾ ਲੱਗਣਾ ਗਾ। ਹੁਣ ਗੱਲ ਕਰਦੇ ਹਾਂ ਮਿੱਤਰੋ ਅੱਜ ਦੇ ਵੱਡੇ ਮੇਲੇ ਦੀ। ਅੱਜ ਦਾ ਵੱਡਾ ਮੇਲਾ ਮਿੱਤਰੋ ਭਗੜਾਣਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਣਾ, ਜਿੱਥੇ ਮਿੱਤਰੋ ਅੱਜ ਕਬੱਡੀ ਓਪਨ ਦੀਆਂ ਟੌਪ ਟੌਪ ਦੀਆਂ ਟੀਮਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਮਿੱਤਰੋ, ਜਿੱਥੇ ਅੱਜ ਮਿੱਤਰੋ ਬ੍ਰੈਂਡ ਨਿਊ ਕੰਬਾਈਨਾਂ ਦਿੱਤੀਆਂ ਜਾਣਗੀਆਂ। ਇੱਥੇ ਕਬੱਡੀ ਓਪਨ ਦੀਆਂ ਸੋਲਾਂ ਟੀਮਾਂ ਬੁੱਕ ਕੀਤੀਆਂ ਹੋਈਆਂ ਖੇਡਣੀਆਂ ਨੇ। ਪਹਿਲਾ ਇਨਾਮ ਢਾਈ ਲੱਖ ਤੇ ਦੂਜਾ ਇਨਾਮ ਦੋ ਲੱਖ। ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਬ੍ਰੈਂਡ ਨਿਊ ਕੰਬਾਈਨਾਂ ਦਿੱਤੀਆਂ ਜਾਣੀਆਂ। ਇੱਥੇ ਪੁਆਧ ਫੈਡਰੇਸ਼ਨ ਦੀਆਂ ਟੀਮਾਂ ਖੇਡਣੀਆਂ ਨੇ ਮਿੱਤਰੋ। ਪਹਿਲਾ ਇਨਾਮ ਇਕੱਤੀ ਹਜ਼ਾਰ ਤੇ ਦੂਜਾ ਇਨਾਮ ਇੱਕੀ ਹਜ਼ਾਰ ਰੁਪਇਆ। ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਮੋਟਰਸਾਈਕਲ ਦਿੱਤੇ ਜਾਣਗੇ। ਹੁਣ ਗੱਲ ਕਰਦੇ ਹਾਂ ਆਪਾਂ ਓਪਨ ਦੀਆਂ ਟੀਮਾਂ ਦੀ ਮਿੱਤਰੋ, ਕਿਹੜੇ ਕਿਹੜੇ ਖਿਡਾਰੀ ਖੇਡਣੇ ਨੇ, ਕਿਹੜੀਆਂ ਕਿਹੜੀਆਂ ਟੀਮਾਂ ਬਣੀਆਂ ਨੇ। ਪਹਿਲੀ ਟੀਮ ਆ ਮਿੱਤਰੋ ਅਲੇਵਾ ਦੀ, ਜਿਹਦੇ ਵਿੱਚ ਅੰਕਿਤ ਨਾਣਾ, ਦੀਨੂ ਜਵਾਰ, ਅਮਨ ਖੱਤਰੀ ਮਿੱਤਰੋ, ਇਹ ਅਲੇਵਾ ਦੀ ਟੀਮ ਆਗੀ। ਤੇ ਦੂਜੀ ਟੀਮ ਆ ਮਿੱਤਰੋ ਬਨੂੜ ਦੀ, ਤੁਹਾਨੂੰ ਪਤਾ ਹੀ ਆ ਮਿੱਤਰੋ ਬਨੂੜ ਵਾਲੇ ਮੁੰਡਿਆਂ ਦਾ, ਨਵੇਂ ਮੁੰਡੇ ਨੇ ਮਿੱਤਰੋ, ਵੱਡੇ ਵੱਡੇ ਚੋਬਰਾਂ ਨੂੰ ਘਰੇ ਤੋਰ ਦਿੰਦੇ ਨੇ। ਬਨੂੜ ਦੀ ਟੀਮ 'ਚ ਬਿੱਲਾ ਬਨੂੜ, ਸੁੱਖਾ, ਜੱਗੂ ਸੈਦੋਵਾਲ, ਗੁਰਪ੍ਰੀਤ ਬਰੇ ਸਾਹਿਬ ਵਾਲਾ ਮਿੱਤਰੋ, ਉਹ ਵੀ ਚੋਟੀ ਦਾ ਰੇਡਰ ਆ। ਸੀਰਾ ਧੂਰਕੋਟ, ਪ੍ਰੀਤ ਬਨੂੜ ਵਾਲਾ ਮਿੱਤਰੋ, ਇਹ ਵੀ ਬਨੂੜ ਦੀ ਟੀਮ ਆ, ਬਹੁਤ ਤਗੜੀ ਟੀਮ ਬਣੀ ਹੋਈ ਆ। ਤੇ ਮਿੱਤਰੋ ਅਗਲੀ ਟੀਮ ਆ ਸ਼ਕਰਪੁਰ ਦੀ, ਜਿਹੜੀ ਮਿੱਤਰੋ ਚੋਟੀ ਦੀ ਟੀਮ ਬਣੀ ਹੋਈ ਹੈਗੀ, ਜਿਹਦੇ ਵਿੱਚ ਫਰਿਆਦ ਅਲੀ, ਮਲੂਕ ਅਲੀ, ਇੰਦਰਜੀਤ ਕਾਂਸੀਆਂ, ਸਦੀਕ, ਅੰਬਾਸੁਰ ਸਿੰਘ ਤੇ ਬੂਰਿਆ ਸੀਸਨ ਮਿੱਤਰੋ। ਇਹ ਮਿੱਤਰੋ ਸ਼ਕਰਪੁਰ ਦੀ ਟੀਮ ਆ ਜਿਹੜੀ ਪੂਰੀ ਤਗੜੀ ਟੀਮ ਬਣੀ ਹੋਈ ਹੈਗੀ।
ਅਗਲੀ ਟੀਮ ਮਹਿਮਦਵਾਲ ਦੀ, ਜਿਹਦੇ ਵਿੱਚ ਬੁਲਟ ਖੀਰਾ ਵਾਲਾ, ਮਨੀਸ਼ ਬਾਹੂ ਅਕਬਰ ਵਾਲਾ, ਪਾਲ ਮਾਲਾ, ਲਵਲੀ ਮਹਿਮਦਵਾਲ, ਗਿੰਨੀ ਮਹਿਮਦਵਾਲ। ਮਹਿਮਦਵਾਲ ਦੀ ਟੀਮ ਵੀ ਪੂਰੀ ਚੋਟੀ ਦੀ ਟੀਮ ਬਣੀ ਹੋਈ ਆ। ਹੁਣ ਗੱਲ ਕਰਦੇ ਮਿੱਤਰੋ ਰੈਂਬੋ ਦੀ ਟੀਮ ਦੀ, ਜੱਗੂ ਹਾਕਮ ਵਾਲੀਏ ਦੀ, ਜਿਹਦੇ ਵਿੱਚ ਮਿੱਤਰੋ ਜੱਗੂ ਹਾਕਮ ਵਾਲਾ, ਰਵੀ ਕੈਲਰ, ਮਣੀ ਮੱਲੀਆਂ ਵਾਲਾ, ਰਕੇਸ਼ ਬੋਪਰ ਜਾਂ ਮਿੱਤਰੋ ਦੀਪ ਦਬੁਰਜੀ ਨੇ ਖੇਡਣਾ। ਇੱਕ ਮਿੱਤਰੋ ਬੱਲਾ ਹਾਕਮ ਵਾਲੀ ਆ। ਮਿੱਤਰੋ ਇਹ ਚੋਟੀ ਦੀ ਟੀਮ ਆ ਜੱਗੂ ਦੀ ਵੀ। ਹੁਣ ਗੱਲ ਕਰਦੇ ਹਾਂ ਮਿੱਤਰੋ ਧਨੌਰੀ ਦੀ ਟੀਮ। ਧਨੌਰੀ ਦੀ ਟੀਮ 'ਚ ਮਿੱਤਰੋ ਗਗਨ ਜੋਗੇਵਾਲ, ਸੀਰਾ ਚੱਕ ਵਾਲੀ ਸ਼ੇਰ, ਬਿੱਲਾ ਖੁੱਡ ਵਾਲੀ ਸ਼ੇਰ। ਮਿੱਤਰੋ ਇਹ ਧਨੌਰੀ ਦੀ ਟੀਮ ਆ ਜਿਹੜੀ ਤਕੜੀ ਬਣੀ ਹੋਈ ਆ ਮਣੀ ਦੀ। ਇੱਕ ਮਿੱਤਰੋ ਭੂਰੇ ਕੋਨੇ ਦੇ ਵਿੱਚ ਕਬੱਡੀ ਦਾ ਵੱਡਾ ਸ਼ੋਅ ਮੈਚ ਹੋਣਾ, ਜਿਹਦੇ ਵਿੱਚ ਮਿੱਤਰੋ ਸ਼ਾਹਕੋਟ ਤੇ ਪ੍ਰੀਤ ਲੱਧੂ ਦੀ ਟੀਮ ਨੇ ਖੇਡਣਾ ਮਿੱਤਰੋ, ਜਿਹਦੇ ਵਿੱਚ ਮਿੱਤਰੋ ਸੋਨੀ ਭੱਖਰ ਝੰਡਾ, ਨਬੂ ਚੀਮਾ, ਰਵੀ ਸਾਹੋਕੇ, ਸੰਦੀਪ ਦੋਦੇ ਵਾਲਾ ਮਿੱਤਰੋ। ਮਿੱਤਰੋ ਹੋਰ ਵੀ ਟੌਪ ਟੌਪ ਦੇ ਖਿਡਾਰੀ ਮਿੱਤਰੋ ਸ਼ੋਅ ਮੈਚ ਦੇ ਵਿੱਚ ਹਿੱਸਾ ਲੈਣਗੇ।
ਹਾਂਜੀ ਮਿੱਤਰੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਵੇਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਧੰਨਵਾਦ।